ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਊਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਤੇ ਸਮੁੱਚੀ ਮੇਰੇ ਨਾਲ ਟੀਮ ਨਡਾਲਾ ਜ਼ੋਨ ਦੀ ਆ, ਜ਼ੋਨ ਦਾ ਪ੍ਰਧਾਨ ਸਾਹਿਬ, ਜ਼ੋਨ ਦਾ ਖਜ਼ਾਨਚੀ ਸਾਹਿਬ ਤੇ ਸਾਡੇ ਜ਼ਿਲ੍ਹਾ ਸਕੱਤਰ ਤੇ ਜੋ ਪਿੰਡਾਂ ਦੀਆਂ ਇਕਾਈਆਂ ਦੇ ਪ੍ਰਧਾਨ ਸਾਹਿਬਾਨ, ਜ਼ੋਨ ਦੇ ਸਕੱਤਰ ਸਾਹਿਬਾਨ, ਸਾਰੀ ਟੀਮ ਆ। ਅੱਜ ਅਸੀਂ ਮਿਲਣ ਤੇ ਆਏ ਹਾਂ ਡੀਡੀਪੀਓ ਸਾਹਿਬ ਨੂੰ, ਪਰ ਡੀਡੀਪੀਓ ਸਾਹਿਬ ਕਿਸੇ ਕਾਰਨਾਂ ਕਰਕੇ ਸਾਨੂੰ ਦਫ਼ਤਰ ਨਹੀਂ ਮਿਲਿਆ ਤੇ ਅਸੀਂ ਏਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਅਸੀਂ 50 ਸਾਲਾਂ ਦੇ ਆਬਾਦ ਕਰਕੇ ਜ਼ਮੀਨਾਂ ਬੈਠੇ ਆ ਤੇ ਉਹਨਾਂ ਜ਼ਮੀਨਾਂ ਦੇ ਮਾਲਕੀ ਹੱਕ ਮੰਗ ਰਹੇ ਆ। ਲੰਮੇ ਸਮੇਂ ਤੋਂ ਅਸੀਂ ਮਾਲਕੀ ਹੱਕ ਮੰਗ ਰਹੇ ਆ, ਪਰ ਮਾਲਕੀ ਹੱਕ ਦੇਣ ਦੇ ਬਜਾਏ ਸਰਕਾਰ ਕੀ ਕਰ ਰਹੀ ਆ ਕਿ ਨੋਟਿਸ ਭੇਜ ਰਹੀ ਆ। ਇੱਕ ਕਿਸਾਨ ਨੂੰ 4 ਕਨਾਲਾਂ ਪੈਲੀ ਦਾ 50,000 ਰੁਪਈਆ ਇੱਥੋਂ ਨੋਟਿਸ ਭੇਜਿਆ। ਉਹਨੂੰ ਸਾਨੂੰ ਇਹ ਨਹੀਂ ਪਤਾ ਲੱਗਾ ਵਾ ਵੀ ਉਹ ਜੁਰਮਾਨਾ ਕਿ ਠੇਕਾ, ਪਤਾ ਨਹੀਂ ਸਰਕਾਰ ਦੇ ਅਫਸਰ ਕੀ ਕਰ ਰਹੇ ਆ। ਅਸੀਂ ਇਹ ਗੱਲ ਕਹਿੰਦੇ ਕਿ ਸਰਾਸਰ ਇਹ ਗੱਲ ਝੂਠੀ ਆ, ਇਹ ਗਲਤ ਆ, ਕਿਉਂਕਿ ਅਸੀਂ 50 ਸਾਲਾਂ ਤੋਂ ਜੰਗਲ ਆਬਾਦ ਕਰਕੇ ਬੈਠੇ ਆ ਤੇ ਸਾਨੂੰ ਇਹਦਾ ਮਾਲਕੀ ਹੱਕ ਮਿਲਣਾ ਚਾਹੀਦਾ। ਇਸ ਕਰਕੇ
ਕਦੋਂ ਕੁ ਦਾ ਇਹ ਕਾਸ਼ਤਕਾਰ ਜ਼ਮੀਨ?
ਤਕਰੀਬਨ ਸਾਨੂੰ 50 ਸਾਲ ਅਸੀਂ ਗਿਣਦੇ ਆ, ਪਰ ਹੈ 50 ਸਾਲਾਂ ਤੋਂ ਵੀ ਉੱਤੇ ਹੋ ਗਏ ਆ, ਕਿਉਂਕਿ ਸਾਡੀ ਤੀਜੀ ਤੀਜੀ ਪੀੜ੍ਹੀ ਚੱਲ ਪਈ ਆ ਤੇ ਸਾਡੇ ਲਗਾਤਾਰ ਭੋਲੇ ਭਾਲੇ ਵੱਡ ਵਡੇਰੇ ਸੀ ਜਿਨ੍ਹਾਂ ਨੇ ਜ਼ਮੀਨਾਂ ਆਬਾਦ ਕੀਤੀਆਂ, ਪਰ ਉਸ ਵੇਲੇ ਸਾਨੂੰ ਨਹੀਂ ਪਤਾ ਇਹ ਪੈਲੀ ਸ਼ਾਮਲਾਟ ਆ, ਸਾਨੂੰ ਨਹੀਂ ਪਤਾ ਇਹ ਸੈਂਟਰ ਗੌਰਮੈਂਟ ਆ, ਸਾਨੂੰ ਨਹੀਂ ਪਤਾ ਪੰਜਾਬ ਸਰਕਾਰ ਆ। ਅਸੀਂ ਉਹਦਾ ਮਾਲਕੀ ਹੱਕ ਪਿਛਲੇ 50 ਸਾਲਾਂ ਤੋਂ ਮੰਗਦੇ ਆ ਰਹੇ ਆ। ਕਈ ਵਾਰ ਸਕੀਮਾਂ ਬਣੀਆਂ ਸਰਕਾਰ ਦੀਆਂ, ਕਈ ਕੁਝ ਹੋਇਆ, ਪਰ ਸਾਡਾ ਪਰਨਾਲਾ ਫਿਰ ਉੱਥੇ ਦਾ ਉੱਥੇ ਰਿਹਾ।
ਇਹ ਕਿੰਨੀ ਜ਼ਮੀਨ ਕਪੂਰਥਲੇ 'ਚ?
ਇਹ ਕਪੂਰਥਲੇ ਤੇ ਬਹੁਤ ਜ਼ਮੀਨ ਆ, ਬਹੁਤ ਏਰੀਆ, ਪਰ ਇਹ 12-13 ਕਿੱਲੇ, 14 ਕਿੱਲੇ ਜ਼ਮੀਨ ਆ, ਜਿਹਦੇ ਵਿੱਚ ਕਰੀਬਨ ਤੇ ਕਰੀਬਨ 20-22 ਘਰ ਹੋਣਗੇ। ਕਿਸੇ ਕੋ ਅੱਧਾ ਕਿੱਲਾ ਜ਼ਮੀਨ, ਕਿਸੇ ਕੋ 6 ਕਨਾਲ ਜ਼ਮੀਨ ਆ। ਛੋਟੇ ਕਿਸਾਨ ਆ ਬਿਲਕੁਲ।
ਕਿਹੜੇ ਪਿੰਡ ਦੀ?
ਇਹ ਤਲਵੰਡੀ ਕੂਕਾ ਮੰਡ, ਤਲਵੰਡੀ ਕੂਕਾ ਮੰਡ, ਭੁਲੱਥ ਏਰੀਆ, ਨਡਾਲਾ ਤੇ ਬਲਾਕ ਨਡਾਲਾ, ਭੁਲੱਥ ਏਰੀਏ ਦਾ ਆਪਣਾ ਬੀਡੀਓ ਸਾਹਿਬ ਬਹਿੰਦੇ ਆ। ਉਹਨਾਂ ਵੱਲੋਂ ਨੋਟਿਸ ਗਏ ਆ, ਉਹਨਾਂ ਨੋਟਿਸਾਂ ਦਾ ਅਸੀਂ ਖੰਡਨ।
ਕਿੰਨੇ ਕਿਸਾਨਾਂ ਨੂੰ ਨੋਟਿਸ ਆਏ ਔਰ ਕਿੰਨੀ ਜ਼ਮੀਨ ਦੇ ਆਏ?
ਨੋਟਿਸ ਕਾਫੀ ਕਿਸਾਨਾਂ ਨੂੰ ਆਏ ਆ, ਕਿਸੇ ਦਾ ਅੱਧਾ ਕਿੱਲਾ, ਕਿਸੇ ਦਾ 6 ਕਨਾਲਾਂ, ਪਰ ਨੋਟਿਸ ਸਾਡਿਆਂ ਬੰਦਿਆਂ ਨੇ ਲਏ ਨਹੀਂ। ਇੱਕ ਹੀ ਬੰਦੇ ਨੇ ਨੋਟਿਸ ਲਿਆ, ਇੱਕ ਹੀ ਨੋਟਿਸ ਦੇ ਉੱਤੇ 50,000 ਰੁਪਈਆ ਆ। ਬਾਕੀ ਨੋਟਿਸਾਂ ਦਾ ਪਤਾ ਨਹੀਂ ਕੀ ਕੀ ਹੋਇਆ ਹੋਊਗਾ। ਇੱਕ ਮੈਂ ਤੁਹਾਡੇ ਨਾਲ ਹੋਰ ਸਵਾਲ ਰੱਖਣਾ ਜਿਹੜਾ ਤੁਸੀਂ ਸ਼ਾਇਦ ਮੈਨੂੰ ਪੁੱਛ ਵੀ ਲਓ। ਇੱਕ ਖਰਾਬੇ ਦਾ ਸਾਡਾ ਬਹੁਤ ਵੱਡਾ ਮੁੱਦਾ ਮੰਡ ਖੇਤਰ ਦਾ। ਅਸੀਂ ਭੁਲੱਥ ਵਾਲੇ ਐਸਡੀਐਮ ਨੂੰ ਵਾਰ-ਵਾਰ ਮਿਲੇ ਆ, ਡੀਸੀ ਸਾਹਿਬ ਨੂੰ ਇੱਥੇ ਹੀ ਵਾਰ-ਵਾਰ ਮਿਲੇ ਆ। ਪਿਛਲੇ ਸਾਲ, ਹੁਣ ਆਪਾਂ ਪਿਛਲਾ ਸਾਲ ਹੀ ਗਿਣਾਂਗੇ, 20 ਤਰੀਕ ਨੂੰ 12ਵੇਂ ਮਹੀਨੇ ਦੀ ਨੂੰ ਕਿ ਸ਼ਾਇਦ 11ਵੇਂ ਮਹੀਨੇ ਦੀ 20 ਤਰੀਕ ਤੋਂ ਲਗਾਤਾਰ ਇਹ ਧਰਨਾ ਲੱਗਾ ਸੀ। ਉਦੋਂ ਤੋਂ ਲੈ ਕੇ ਅਸੀਂ ਡੀਸੀ ਸਾਹਿਬ ਦੇ ਧਿਆਨ 'ਚ ਵੀ ਗੱਲ ਦਿੱਤੀ ਆ, ਐਸਡੀਐਮ ਭੁਲੱਥ ਨੂੰ ਵੀ ਮਿਲੇ ਆ, ਐਸਡੀਐਮ ਸੁਲਤਾਨਪੁਰ ਲੋਧੀ ਨੂੰ ਵੀ ਮਿਲੇ ਆ, ਪਰ ਸਾਨੂੰ ਇਹ ਨਹੀਂ ਪਤਾ ਵੀ ਇਹਨਾਂ ਅਫਸਰਾਂ ਦਾ ਕੋਈ ਸੌਦਾ ਵੱਟਾ ਨਹੀਂ ਹੋ ਰਿਹਾ, ਕੀ ਹੋ ਰਿਹਾ। ਲੋਕ ਖੁਦਕੁਸ਼ੀਆਂ ਦੇ ਕੰਗਾਰ ਤੇ ਗਏ ਆ। ਲੋਕ ਕਿਸੇ ਦੇ ਘਰ ਆਟਾ ਨਹੀਂ, ਕਿਸੇ ਦੇ ਚੁੱਲ੍ਹੇ 'ਚ ਅੱਗ ਬਲਣ ਨੂੰ ਨਹੀਂ, ਪਰ ਇਹ ਜਿਹੜੇ ਅਫਸਰ ਆ ਪੈਸੇ ਰੱਖ ਕੇ ਬੈਠੇ। ਡੀਸੀ ਸਾਹਿਬ ਸਾਨੂੰ ਆਂਹਦਾ ਸੀ ਕਿ ਤਿੰਨ ਤੁਹਾਡੇ ਹਲਕਿਆਂ ਨੂੰ, ਭੁਲੱਥ, ਢਿੱਲਵਾਂ, ਸੁਲਤਾਨਪੁਰ ਲੋਧੀ ਨੂੰ ਅਸੀਂ 5-5 ਕਰੋੜ ਰੁਪਈਆ ਦਿੱਤਾ, ਪਰ ਉਹ ਸਾਨੂੰ ਪਤਾ ਨਹੀਂ ਵੀ ਪੈਸੇ ਕਿੱਥੇ ਆ। ਅਸੀਂ ਐਸਡੀਐਮ ਸੁਲਤਾਨਪੁਰ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆ ਕਿ ਜਲਦ ਤੋਂ ਜਲਦ ਪੈਸੇ ਵੰਡੋ ਤੇ ਭੁਲੱਥ ਨੂੰ ਵੀ। ਇਹ ਨਾ ਹੋਵੇ ਕਿ ਸਾਨੂੰ ਵੱਡਾ ਐਕਸ਼ਨ ਕਰਕੇ ਤੇ ਫਿਰ ਕੋਈ ਨਾ ਕੋਈ ਸੜਕ ਬੰਦ ਕਰਕੇ ਤੇ ਆਪਦੇ ਹੱਕਾਂ ਪ੍ਰਤੀ ਸਾਨੂੰ ਫਿਰ।
ਸਰਕਾਰ ਨੇ ਪੈਸੇ ਭੇਜੇ ਹੋਏ ਆ ਉੱਪਰੋਂ ਤੇ ਵੰਡ ਕੌਣ ਨਹੀਂ ਰਿਹਾ, ਕਿੱਥੇ ਅੜੇ?
ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਕਿਉਂਕਿ ਪਟਵਾਰੀ, ਤਿੰਨ ਬੰਦੇ ਆ ਜੋ ਤਹਿਸੀਲ ਦੇ ਵਿੱਚ, ਐਸਡੀਐਮ ਸਾਹਿਬ, ਪਟਵਾਰੀ ਤੇ ਤਹਿਸੀਲਦਾਰ ਤੇ ਐਸਡੀਐਮ ਸਾਹਿਬ। ਐਸਡੀਐਮ ਸਾਹਿਬ ਦੋਵੇਂ ਹੀ, ਐਸਡੀਐਮ ਭੁਲੱਥ ਦਾ ਤੇ ਸੁਲਤਾਨਪੁਰ ਲੋਧੀ ਦਾ। ਸਾਡਾ ਇਹਨਾਂ ਦੋਵਾਂ ਨੂੰ ਸੁਝਾਅ ਵੀ ਤੇ ਬੇਨਤੀ ਵੀ ਆ ਵੀ ਜਲਦ ਤੋਂ ਜਲਦ ਦੋਵੇਂ ਐਸਡੀਐਮ, ਕਿਉਂਕਿ ਥੱਲੇ ਵਾਲਾ ਸਾਰਾ ਤੰਤਰ ਜਿਹੜਾ ਉਹ ਐਸਡੀਐਮ ਸਾਹਿਬ ਦੇ ਥੱਲੇ ਆਉਂਦਾ। ਜੇ ਉਹ ਵੰਡ ਨਹੀਂ ਰਹੇ, ਲਿਸਟ ਨਹੀਂ ਬਣਾ ਰਹੇ, ਤੇ ਅਸੀਂ ਤਾਂ ਐਸਡੀਐਮ ਸਾਹਿਬ ਨੂੰ ਪੁੱਛਾਂਗੇ ਨਾ।
ਜਿਹੜੇ ਸਰਕਾਰ ਦੇ ਨੁਮਾਇੰਦੇ ਹੈਗੇ ਆ, ਉਹਨਾਂ ਦੇ ਧਿਆਨ 'ਚ ਨਹੀਂ ਲਿਆਂਦਾ?
ਸਾਰਿਆਂ ਦੇ ਧਿਆਨ 'ਚ ਆ, ਸਾਰਿਆਂ ਦੇ ਧਿਆਨ 'ਚ ਆ। ਪਤਾ ਨਹੀਂ ਕਿਹੜੀ ਗੱਲੋਂ ਘੇਸਲ ਕੰਨਾਂ, ਜਿਹੜੀ ਪੰਜਾਬੀ ਦੀ ਕਹਾਵਤ ਆ ਵੀ ਕੰਨਾਂ ਘੇਸਲ ਮਾਰ ਰਹੇ ਆ, ਤੇ ਪਤਾ ਨਹੀਂ ਕਿਹਨੂੰ ਉਡੀਕਦੇ ਆ, 24 ਵਾਲੀਆਂ ਵੋਟਾਂ ਉਡੀਕਦੇ ਆ, ਕੀ ਸੋਚਦੇ ਆ, ਸਾਨੂੰ ਇਸ ਬਾਰੇ ਨਹੀਂ ਪਤਾ।
ਖਰਾਬੇ ਦੀ ਰਾਸ਼ੀ ਤੇ ਨਹੀਂ ਘੱਟ ਤਾਂ ਨਹੀਂ ਵੰਡ ਰਹੇ?
ਇਹ ਵੀ ਹੋ ਸਕਦਾ, ਇਹ ਤੇ ਉਹ ਦੱਸ ਸਕਦੇ ਆ ਵੀ ਪੈਸੇ ਥੋੜ੍ਹੇ ਆ ਜਾਂ ਬਹੁਤੇ ਆ ਜਾਂ ਕੀ ਗੱਲ ਆ, ਪਰ ਜਿਹੜੇ ਆਏ ਆ ਘੱਟੋ ਘੱਟ ਉਹ ਤੇ ਵੰਡੋ। ਸਾਨੂੰ ਕੱਲ੍ਹ ਪਤਾ ਲੱਗਾ ਐਸਡੀਐਮ ਸੁਲਤਾਨਪੁਰ ਲੋਧੀ ਨੂੰ 18 ਕਰੋੜ ਰੁਪਈਆ ਭੇਜਿਆ। 18 ਕਰੋੜ ਤੇ ਵੰਡ ਲਓ, ਕੋਈ ਅਗਲਾ ਲੂਣ ਮਿਰਚ ਤੇ ਆਪਦੀ ਘੱਟੋ ਘੱਟ ਲਿਆਵੇ। ਇਸੇ ਤਰ੍ਹਾਂ ਹੀ ਭੁਲੱਥ ਏਰੀਏ ਦੇ ਵਿੱਚ ਆ, ਕੁਝ ਨਾ ਕੁਝ ਆਪਦਾ ਅਗਲਾ ਕਾਰੋਬਾਰ ਕਰੂਗਾ, ਕੁਝ ਨਾ ਕੁਝ ਉਹਨੂੰ ਦਓਗੇ। ਨਾ ਖਰਾਬਾ ਦਿੱਤਾ, ਅੱਗੋਂ ਕਣਕਾਂ ਨਹੀਂ ਬੀਜੀਆਂ ਗਈਆਂ, 4-4 ਫੁੱਟ ਸਾਡੇ ਖੱਤਿਆਂ 'ਚ ਰੇਤ ਆ। ਅਸੀਂ ਇਹ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਘੱਟੋ ਘੱਟ ਰੇਤ ਹੀ ਚੁੱਕ ਲਓ, ਕਿਸੇ ਬੰਨੇ ਲੈ ਜਾਓ, ਨਹੀਂ ਤੇ ਫਿਰ ਕਿਸਾਨ ਗਰੀਬ ਲੋਕਾਂ ਨੂੰ ਵੇਚਣ ਦਿਓ। ਇਹਨਾਂ ਦੀ ਮਿੰਟ ਮਿੰਟ ਤੇ ਪੁਲਿਸ ਪ੍ਰਸ਼ਾਸਨ, ਮਾਈਨਿੰਗ ਮਹਿਕਮਾ ਜਿਹੜਾ ਇਹਨਾਂ ਦਾ ਧਾੜਾਂ ਫੜ ਕੇ ਗੱਡੀਆਂ ਲੈ ਕੇ ਭੱਜਾ ਫਿਰਦਾ ਤੇ ਗਰੀਬਾਂ ਦਾ ਬਹੁਤ ਮੰਦਾ ਹਾਲ ਆ। ਇਹਦੇ ਉੱਤੇ ਸਰਕਾਰ ਪੰਜਾਬ ਦੀ ਨੂੰ ਗੌਰ ਕਰਨਾ ਚਾਹੀਦਾ ਤੇ ਧਿਆਨ ਦੇਣਾ ਚਾਹੀਦਾ ਜੀ।